ਚੋਰਾਂ ਨੂੰ ਭੱਜਣ ਦੇ ਲਈ 100 ਰਸਤੇ ਹੁੰਦੇ ਆ, ਪਰ ਸੱਚੇ ਬੰਦੇ ਨੂੰ ਭੱਜਣ ਲਈ ਕੋਈ ਰਸਤਾ ਨਹੀਂ ਹੁੰਦਾ। ਸਾਡੇ ਪਿੰਡ ਦੇ ਵਿੱਚ ਮੰਡੀ ਦਾ ਰੌਲਾ ਪਿਆ ਸੀਗਾ। ਮੰਡੀ ਦੇ ਵਿੱਚ ਕੀ ਸੀ, ਆੜ੍ਹਤੀਏ ਜੀਰੀ ਜ਼ਿਆਦਾ ਤੋਲ ਰਹੇ ਸੀ ਕਿਸਾਨਾਂ ਦੀ, ਕਿਸੇ ਦੀ ਕਿਲੋ, ਕਿਸੇ ਦੀ 1.5 ਕਿਲੋ। ਅਸੀਂ ਨੇ ਉਸ ਟਾਈਮ ਮੈਂ ਆਪਣੀ ਜੇਬ ਦੇ ਵਿੱਚੋਂ 7000 ਰੁਪਏ ਨਵਾਂ ਕੰਡਾ ਲੈ ਕੇ ਉਹਨਾਂ ਆੜ੍ਹਤੀਆਂ ਤੇ ਕਾਰਵਾਈ ਸਟਾਰਟ ਕਰ ਦਿੱਤੀ। ਪਰ ਜਿੱਥੋਂ ਉਹਨਾਂ ਨੂੰ ਪੈਸਾ ਨਹੀਂ ਮਿਲਦਾ ਦਿਖਦਾ, ਤਾਂ ਉੱਥੇ ਸਰਕਾਰੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੁੱਲ ਮਿਲਾ ਕੇ ਦੇਖਿਆ ਕਿ ਐਸਡੀਐਮ ਸਾਹਿਬਾਂ ਉਸ ਟਾਈਮ ਆੜ੍ਹਤੀਆਂ ਦੀ ਭਾਸ਼ਾ ਬੋਲਣ ਲੱਗ ਪਏ ਸੀ। ਉਸ ਟਾਈਮ ਜਦੋਂ ਫੜਾਏ ਤਾਂ ਫੂਡ ਸਪਲਾਈ ਇੰਸਪੈਕਟਰ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਯਾਰ KYC ਹੋ ਜਾਣ ਦਿਓ, ਨਹੀਂ ਤਾਂ ਤੁਹਾਡੇ ਪਿੰਡ ਦਾ ਰਾਸ਼ਨ ਕੱਟ ਜੂਗਾ। ਫੂਡ ਸਪਲਾਈ ਇੰਸਪੈਕਟਰ ਆਪਣੀ ਬਦਲੀ ਕਰਵਾ ਕੇ ਇੱਥੋਂ ਨਿਕਲ ਗਿਆ। ਚੋਰਾਂ ਨੂੰ ਭੱਜਣ ਦੇ ਲਈ 100 ਰਸਤੇ ਹੁੰਦੇ ਆ, ਪਰ ਸੱਚੇ ਬੰਦੇ ਨੂੰ ਭੱਜਣ ਲਈ ਕੋਈ ਰਸਤਾ ਨਹੀਂ ਹੁੰਦਾ। ਇਹ ਮੈਂ ਕਿਉਂ ਕਹਿ ਰਿਹਾ? ਮੇਰੇ ਨਾਲ ਕਈ ਘਟਨਾਵਾਂ ਇਹੋ ਜਿਹੀਆਂ ਹੋ ਚੁੱਕੀਆਂ ਨੇ, ਜਿਵੇਂ ਕਿ ਸਾਡੇ ਪਿੰਡ ਦੇ ਵਿੱਚ ਮੰਡੀ ਦਾ ਰੌਲਾ ਪਿਆ ਸੀਗਾ। ਮੰਡੀ ਦੇ ਵਿੱਚ ਕੀ ਸੀ, ਆੜ੍ਹਤੀਏ ਜੀਰੀ ਜ਼ਿਆਦਾ ਤੋਲ ਰਹੇ ਸੀ ਕਿਸਾਨਾਂ ਦੀ, ਕਿਸੇ ਦੀ ਕਿਲੋ, ਕਿਸੇ ਦੀ 1.5 ਕਿਲੋ। ਅਸੀਂ ਨੇ ਉਸ ਟਾਈਮ ਮੈਂ ਆਪਣੀ ਜੇਬ ਦੇ ਵਿੱਚੋਂ 7000 ਰੁਪਏ ਨਵਾਂ ਕੰਡਾ ਲੈ ਕੇ ਉਹਨਾਂ ਆੜ੍ਹਤੀਆਂ ਤੇ ਕਾਰਵਾਈ ਸਟਾਰਟ ਕਰ ਦਿੱਤੀ। ਪਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੈਸੇ ਵਾਲੇ ਦੇ 100 ਯਾਰ ਹੁੰਦੇ ਆ, ਪਰ ਜਿੱਥੋਂ ਉਹਨਾਂ ਨੂੰ ਪੈਸਾ ਨਹੀਂ ਮਿਲਦਾ ਦਿਖਦਾ, ਤਾਂ ਉੱਥੇ ਸਰਕਾਰੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੁੱਲ ਮਿਲਾ ਕੇ ਦੇਖਿਆ ਕਿ ਐਸਡੀਐਮ ਸਾਹਿਬਾਂ ਉਸ ਟਾਈਮ ਆੜ੍ਹਤੀਆਂ ਦੀ ਭਾਸ਼ਾ ਬੋਲਣ ਲੱਗ ਪਏ ਸੀ ਤੇ ਕਾਫੀ ਜੱਦੋ-ਜਹਿਦ ਤਹਿਤ ਹੋਇਆ ਕੁਛ ਨਹੀਂ, ਉਹੀ ਪਾਣੀ 'ਚ ਮਧਾਣੀ ਵਾਲਾ ਕੰਮ ਹੋਇਆ, ਕੋਈ ਸਿੱਟਾ ਨਹੀਂ ਨਿਕਲਿਆ। ਉਸ ਤੋਂ ਬਾਅਦ ਹੁਣ ਕੀ ਹੋਇਆ, ਡੇਢ ਮਹੀਨਾ ਹੋ ਗਿਆ ਲਗਭਗ, ਤੁਸੀਂ ਦੇਖੀ ਹੋਣੀ ਇੱਕ ਵੀਡੀਓ ਪਾਈ ਸੀ ਮੇਰੇ ਪਿੰਡ ਦੇ ਡੀਪੂ ਹੋਲਡਰ ਦੀ। ਡੇਢ ਮਹੀਨੇ ਦੇ ਬਾਅਦ ਕੀ ਹੋਇਆ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਤੇ। ਉਸ ਟਾਈਮ ਜਦੋਂ ਫੜਾਏ ਤਾਂ ਫੂਡ ਸਪਲਾਈ ਇੰਸਪੈਕਟਰ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਯਾਰ KYC ਹੋ ਜਾਣ ਦਿਓ, ਨਹੀਂ ਤਾਂ ਤੁਹਾਡੇ ਪਿੰਡ ਦਾ ਰਾਸ਼ਨ ਕੱਟ ਜੂਗਾ। ਅਸੀਂ KYC ਕਰਕੇ ਚੁੱਪ ਹੋ ਗਏ ਕਿ 31 ਮਾਰਚ ਲਾਸਟ ਡੇਟ ਆ, ਕਿ KYC ਹੋ ਲੈਣ ਦਿਓ। 31 ਮਾਰਚ ਤੋਂ ਬਾਅਦ ਫੂਡ ਸਪਲਾਈ ਇੰਸਪੈਕਟਰ ਆਪਣੀ ਬਦਲੀ ਕਰਵਾ ਕੇ ਇੱਥੋਂ ਨਿਕਲ ਗਿਆ। ਜਾਂ ਫਿਰ ਇਹ ਵੀ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਫੂਡ ਸਪਲਾਈ ਇੰਸਪੈਕਟਰ ਦਾ ਥੋੜ੍ਹਾ ਬਹੁਤ ਹਿੱਸਾ ਪੱਤੀ ਹੋਣਾ, ਤਾਂ ਜੋ ਟਾਈਮ ਰਹਿੰਦਾ ਇੱਥੋਂ ਭੱਜ ਗਿਆ। ਤੁਹਾਨੂੰ ਸ਼ਾਇਦ ਯਾਦ ਹੋਵੇ ਕਿ ਲਗਭਗ ਡੇਢ ਕੁ ਮਹੀਨਾ ਪਹਿਲਾਂ ਮੈਂ ਲਾਈਵ ਹੋਇਆ ਸੀ। ਉਸ ਟਾਈਮ ਫੋਨ ਨਵਾਂ ਨਵਾਂ ਲੈਤਾ ਸੀ, ਮੈਨੂੰ ਪਤਾ ਨਹੀਂ ਸੀ ਇਹਦੀ ਸੈਟਿੰਗ ਬਾਰੇ। ਉਹ ਲਾਈਵ ਕਿਤੇ 30 ਦਿਨਾਂ ਦੇ ਬਾਅਦ ਆਟੋਮੈਟਿਕ ਡਿਲੀਟ ਹੋ ਗਿਆ। ਉਸ ਲਾਈਵ ਦੇ ਵਿੱਚ ਹੋਇਆ ਕੀ ਸੀ ਕਿ ਮੇਰੇ ਪਿੰਡ ਦਾ ਜਿਹੜਾ ਡਿਪੂ ਹੋਲਡਰ